ਮੈਂ ਨਵੀਂ-ਨਵੀਂ ਵਿਆਹ ਕੇ ਉਸ ਘਰ ਵਿੱਚ ਗਈ ਸੀ। ਮੇਰੇ ਬੜੇ ਚਾਅ ਸੀ। ਮੈਨੂੰ ਨਵੇਂ-ਨਵੇਂ ਸੂਟ ਪਾ ਕੇ ਜਾਣ ਦਾ ਬੜਾ ਚਾਅ ਸੀ। ਮੈਂ ਆਪਣੇ ਘਰ ਵਾਲੇ ਨੂੰ ਸ਼ਾਮ ਨੂੰ ਕਹਿੰਦੀ ਸੀ ਕਿ ਚੱਲ ਆਪਾਂ ਸ਼ਹਿਰ ਗੋਲ ਗੱਪੇ ਖਾਣ ਚੱਲੀਏ। ਮੇਰਾ ਘਰ ਵਾਲਾ ਕਹਿ ਦਿੰਦਾ ਸੀ, ਗੋਲ ਗੱਪਿਆਂ ਦਾ ਕੀ ਖਾਣਾ ਆ, ਉਹ ਤਾਂ ਬੱਚਿਆਂ ਦਾ ਖਾਣਾ ਆ। ਪਰ ਮੈਨੂੰ ਬੜਾ ਚਾਅ ਸੀ, ਜਿਵੇਂ ਮੈਂ ਫਿਲਮਾਂ ਵਿੱਚ ਵੇਖਦੀ ਸੀ ਕਿ ਨਵੇਂ-ਨਵੇਂ ਜੋੜੇ ਕਿਤੇ ਨਾ ਕਿਤੇ ਸ਼ਾਮ ਨੂੰ ਖਾਣ ਪੀਣ ਜਾਂਦੇ ਆ, ਮੈਂ ਵੀ ਉਸੇ ਤਰ੍ਹਾਂ ਚਾਹੁੰਦੀ ਸੀ। ਪਰ ਮੇਰਾ ਘਰ ਵਾਲਾ ਗੋਲ ਗੱਪੇ ਖਾਣ ਜਾਣ ਵਿੱਚ ਬੜੀ ਸ਼ਰਮ ਜਿਹੀ ਮੰਨਦਾ ਸੀ। ਉਹ ਕਹਿੰਦਾ ਸੀ ਕਿ ਮੈਨੂੰ ਤਾਂ ਸੰਗ ਜਿਹੀ ਆਉਂਦੀ ਆ, ਗੋਲ ਗੱਪੇ ਤਾਂ ਬੱਚੇ ਖਾਂਦੇ ਆ। ਮੈਨੂੰ ਬੜਾ ਗੁੱਸਾ ਆਉਂਦਾ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਸਭ ਖਾਂਦੇ ਆ, ਕੁੜੀਆਂ ਬਥੇਰੀਆਂ ਖਾਂਦੀਆਂ ਨੇ। ਕਦੇ-ਕਦੇ ਤਾਂ ਉਹ ਮੈਨੂੰ ਲੈ ਜਾਂਦਾ ਸੀ, ਪਰ ਕਦੇ-ਕਦੇ ਨਹੀਂ ਲੈ ਕੇ ਜਾਂਦਾ ਸੀ। ਪਰ ਮੇਰੇ ਸੱਸ ਤੇ ਸਹੁਰਾ ਬੜੇ ਚੰਗੇ ਸੀ, ਉਹ ਹਮੇਸ਼ਾ ਮੇਰੀ ਸਪੋਰਟ ਕਰਦੇ ਸੀ। ਉਹ ਕਹਿੰਦੇ ਸੀ ਕਿ ਜੇ ਇਹ ਚਾਹੁੰਦੀ ਆ ਤਾਂ ਇਹਨੂੰ ਲੈ ਜਿਆ ਕਰ। ਉਹ ਤਾਂ ਮੈਨੂੰ ਮਜ਼ਾਕ ਕਰਨ ਲੱਗ ਜਾਂਦੇ ਸੀ ਕਿ ਤੂੰ ਸਕੂਟਰੀ ਸਿੱਖ ਲਾ, ਆਪ ਹੀ ਚਲੀ ਜਾਇਆ ਕਰ, ਸਾਡਾ ਮੁੰਡਾ ਥੋੜ੍ਹਾ ਜਿਹਾ ਜਾਣ ਆਉਣ 'ਚ ਢਿੱਲਾ ਆ, ਇਹਨੂੰ ਜਾਣ ਆਉਣ ਦਾ ਘੱਟ ਹੀ ਸ਼ੌਂਕ ਆ, ਜਿੱਥੇ ਦਿਲ ਕਰਦਾ, ਜੋ ਚੀਜ਼ ਨੂੰ ਦਿਲ ਕਰਦਾ ਤੂੰ ਆਪ ਹੀ ਖਾ ਆਇਆ ਕਰ। ਪਰ ਮੇਰਾ ਵੀ ਦਿਲ ਕਰਦਾ ਸੀ ਕਿ ਮੈਂ ਆਪਣੇ ਘਰ ਵਾਲੇ ਨਾਲ ਜਾਵਾਂ, ਜਿੱਦਾਂ ਨਵੇਂ ਵਿਆਹੇ ਜੋੜੇ ਜਾਂਦੇ ਆ। ਅਜੇ ਤੇ ਮੇਰਾ ਚੂੜਾ ਵੀ ਨਹੀਂ ਲੱਥਿਆ ਸੀ। ਮੈਨੂੰ ਇਹ ਸਭ ਚੀਜ਼ਾਂ ਦਾ ਬੜਾ ਚਾਅ ਸੀ। ਮੇਰੀ ਸੱਸ ਬੜੀ ਚੰਗੀ ਸੀ, ਮੇਰਾ ਮਾਵਾਂ ਵਾਂਗੂ ਪਿਆਰ ਕਰਦੀ ਸੀ। ਮੈਨੂੰ ਹੋਰ ਕਿਸੇ ਨਾਲ ਕੋਈ ਸ਼ਿਕਾਇਤ ਨਹੀਂ ਸੀ। ਇੱਕ ਨਨਾਣ ਸੀ, ਉਹ ਵੀ ਵਿਆਹੀ ਹੋਈ ਸੀ, ਉਹ ਵੀ ਚੰਗੀ ਸੀ। ਉਹਨੇ ਵੀ ਕਦੇ ਮੈਨੂੰ ਵੱਧ ਘੱਟ ਨਹੀਂ ਕਹੀ ਸੀ। ਪਤਾ ਨਹੀਂ ਅਜੇ ਮੈਂ ਨਵੀਂ ਨਵੀਂ ਸੀ ਤਾਂ ਕਰਕੇ ਸਾਰੇ ਮੇਰੇ ਨਾਲ ਵਧੀਆ ਰਹਿੰਦੇ ਸੀ ਤੇ ਮੈਨੂੰ ਲੱਗਦਾ ਸੀ ਕਿ ਮੈਂ ਕਰਮਾਂ ਵਾਲੀ ਹਾਂ ਜੋ ਮੈਨੂੰ ਚੰਗੇ ਸਹੁਰੇ ਮਿਲ ਗਏ ਆ। ਮੈਂ ਆਪਣੇ ਸਹੁਰਿਆਂ ਦੀਆਂ ਤਾਰੀਫਾਂ ਆਪਣੇ ਪੇਕੇ ਜਾ ਕੇ ਵੀ ਕਰਦੀ ਸੀ। ਮੰਮੀ ਮੈਨੂੰ ਕਹਿੰਦੀ ਸੀ ਕਿ ਇੰਨੀ ਜਲਦੀ ਨਹੀਂ ਆਪਣੇ ਸਹੁਰਿਆਂ ਦੀਆਂ ਤਾਰੀਫਾਂ ਕਰੀਦੀਆਂ, ਕੀ ਪਤਾ ਅੱਗੇ ਜਾ ਕੇ ਉਹਨਾਂ ਨੇ ਕਿੱਦਾਂ ਦੇ ਨਿਕਲਣਾ। ਪਰ ਮੈਨੂੰ ਪਤਾ ਸੀ ਕਿ ਉਹ ਚੰਗੇ ਆ। ਬਸ ਇਸੇ ਤਰ੍ਹਾਂ ਵਧੀਆ ਚੱਲੀ ਜਾਂਦਾ ਸੀ। ਮੇਰੀ ਨਨਾਣ ਸਾਡੇ ਘਰ ਛੁੱਟੀਆਂ ਕਰਕੇ ਆਈ ਹੋਈ ਸੀ, ਉਹਦੇ ਬੱਚਿਆਂ ਨੂੰ ਛੁੱਟੀਆਂ ਸੀ। ਮੇਰੀ ਨਨਾਣ ਨੂੰ ਸਕੂਟਰੀ ਚਲਾਉਣੀ ਆਉਂਦੀ ਸੀ, ਇਸ ਕਰਕੇ ਉਹ ਮੈਨੂੰ ਨਾਲ ਬਿਠਾ ਕੇ ਸ਼ਹਿਰ ਲੈ ਜਾਂਦੀ ਸੀ। ਮੈਂ ਇੱਕ ਚੀਜ਼ ਨੋਟ ਕੀਤੀ ਸੀ, ਜਦੋਂ ਵੀ ਰਾਤ ਨੂੰ ਮੈਂ ਤੇ ਮੇਰਾ ਘਰ ਵਾਲਾ ਆਪਣੇ ਰੂਮ 'ਚ ਜਾਂਦੇ ਸੀ ਤਾਂ ਉਹ ਮੇਰੇ ਲਾਗੇ ਬੜਾ ਘੱਟ ਲੱਗਦਾ ਸੀ। ਪਤਾ ਨਹੀਂ ਉਹਨੂੰ ਕੀ ਪ੍ਰੋਬਲਮ ਸੀ। ਜਦੋਂ ਮੈਂ ਥੋੜ੍ਹਾ ਨੇੜੇ ਜਿਹਾ ਹੁੰਦੀ ਸੀ ਤਾਂ ਫਿਰ ਵੀ ਉਹ ਸਾਈਡ 'ਤੇ ਹੋ ਜਾਂਦਾ ਸੀ, ਜਿਵੇਂ ਉਹਨੂੰ ਮੇਰੇ ਕੋਲੋਂ ਐਲਰਜੀ ਹੁੰਦੀ ਹੋਵੇ, ਕਿਉਂਕਿ ਨਵੇਂ ਵਿਆਹੇ ਮੁੰਡੇ ਤਾਂ ਇੰਨਾ ਕੁਝ ਕਰਦੇ ਆ, ਪਰ ਮੇਰਾ ਘਰ ਵਾਲਾ ਥੋੜ੍ਹਾ ਜਿਹਾ ਸੰਗਾਊ ਸੀ। ਮੈਨੂੰ ਇੱਦਾਂ ਹੀ ਲੱਗਦਾ ਰਹਿੰਦਾ ਸੀ ਕਿ ਜਿਵੇਂ ਉਹ ਕੁੜੀ ਬਣਦਾ ਬਣਦਾ ਮੁੰਡਾ ਬਣ ਗਿਆ ਹੋਵੇ। ਫਿਰ ਮੈਂ ਵੀ ਜ਼ਿਆਦਾ ਉਹਨੂੰ ਪਰੇਸ਼ਾਨ ਨਹੀਂ ਕਰਦੀ ਸੀ। ਮੈਂ ਸੋਚਦੀ ਸੀ ਕਿ ਚੱਲ ਕਈ ਵਾਰ ਕਿਸੇ ਬੰਦੇ ਦਾ ਨੇਚਰ ਹੀ ਇੱਦਾਂ ਹੁੰਦਾ। ਮੈਂ ਉਹਨੂੰ ਜ਼ਿਆਦਾ ਫੋਰਸ ਨਹੀਂ ਕਰਦੀ ਸੀ। ਮੈਂ ਉਹਦੇ ਨਾਲ ਵੀ ਹੋ ਕੇ ਪੈ ਜਾਂਦੀ ਸੀ, ਫਿਰ ਵੀ ਜਿਵੇਂ ਉਹਨੂੰ ਕੋਈ ਫੀਲਿੰਗ ਹੀ ਨਾ ਆਉਂਦੀ ਹੋਵੇ, ਬਸ ਫੋਨ ਹੀ ਵੇਖਦਾ ਰਹਿੰਦਾ ਸੀ। ਨਾ ਉਹਨੂੰ ਮੇਰੇ ਨਾਲ ਕਿਤੇ ਜਾਣ 'ਚ ਇੰਟਰਸਟ ਸੀ। ਮੰਮੀ ਕਹਿੰਦੀ ਸੀ ਕਿ ਇਹ ਸ਼ੁਰੂ ਤੋਂ ਹੀ ਇੱਦਾਂ ਆ, ਇਹਨੂੰ ਕਿਤੇ ਜਾਣਾ ਆਉਣਾ ਘੱਟ ਹੀ ਪਸੰਦ ਆ।
ਬਸ ਇਹ ਘਰ ਰਹਿ ਕੇ ਹੀ ਘਰ ਦਾ ਖਾਣਾ ਪਸੰਦ ਕਰਦਾ। ਉਦੋਂ ਮੇਰੀ ਨਨਾਣ ਵੀ ਆਈ ਹੋਈ ਸੀ। ਮੈਂ ਸੋਚਿਆ ਕਿ ਚਲੋ ਬੱਚੇ ਆਏ ਹੋਏ ਨੇ, ਮੈਂ ਗੋਭੀ ਵਾਲੇ ਪਕੌੜੇ ਬਣਾਏ, ਕਿਉਂਕਿ ਮੈਂ ਇਹ ਸੁਣਿਆ ਸੀ ਕਿ ਮੇਰਾ ਘਰ ਵਾਲਾ ਘਰ ਦੀ ਚੀਜ਼ ਬੜੀ ਪਸੰਦ ਕਰਦਾ। ਇਸ ਕਰਕੇ ਮੈਂ ਉਹਦੇ ਕਰਕੇ ਸਪੈਸ਼ਲ ਪਕੌੜੇ ਬਣਾਏ। ਪਕੌੜੇ ਇੰਨੇ ਜ਼ਿਆਦਾ ਟੇਸਟੀ ਬਣੇ ਕਿ ਸਾਰੇ ਮੇਰੀ ਬੜੀ ਤਾਰੀਫ ਕਰ ਰਹੇ ਸੀ। ਇੰਨੇ ਟਾਈਮ ਤੱਕ ਮੇਰਾ ਘਰ ਵਾਲਾ ਵੀ ਆ ਗਿਆ। ਮੇਰੇ ਘਰ ਵਾਲੇ ਦੀ ਪਰਚੂਨ ਦੀ ਸ਼ੋਪ ਸੀ ਜੋ ਸਾਡੇ ਘਰ ਦੇ ਬਿਲਕੁਲ ਲਾਗੇ ਸੀ। ਜਦੋਂ ਮੇਰਾ ਘਰ ਵਾਲਾ ਦੁਪਹਿਰ ਦੀ ਰੋਟੀ ਖਾਣ ਆਇਆ ਤਾਂ ਮੈਂ ਜਲਦੀ ਜਲਦੀ ਉਹਦੇ ਲਈ ਗਰਮ ਗਰਮ ਪਕੌੜੇ ਬਣਾ ਕੇ ਅੰਦਰ ਲੈ ਕੇ ਗਈ, ਨਾਲ ਚਾਹ ਵੀ ਲੈ ਕੇ ਗਈ। ਜਦੋਂ ਮੇਰੇ ਘਰ ਵਾਲੇ ਨੇ ਪਕੌੜਿਆਂ ਵੱਲ ਵੇਖਿਆ, ਉਹ ਮੈਨੂੰ ਕਹਿਣ ਲੱਗਿਆ, ਅੱਛਾ ਪਕੌੜੇ ਬਣਾਏ ਨੇ? ਮੈਂ ਕਿਹਾ, ਹਾਂਜੀ, ਤੁਹਾਡੇ ਲਈ ਸਪੈਸ਼ਲ ਪਕੌੜੇ ਬਣਾਏ ਨੇ। ਕਹਿਣ ਲੱਗਿਆ, ਠੀਕ ਆ। ਇੰਨੀ ਗੱਲ ਕਹਿ ਕੇ ਉਹ ਪਕੌੜੇ ਖਾਣ ਲੱਗਾ ਤੇ ਆਪਣਾ ਮੋਬਾਈਲ ਕੱਢ ਕੇ ਮੋਬਾਈਲ ਵਿੱਚ ਰੀਲਾਂ ਜਿਹੀਆਂ ਵੇਖਣ ਲੱਗਾ। ਉਹ ਪਕੌੜੇ ਖਾਈ ਜਾ ਰਿਹਾ ਸੀ ਤੇ ਮੋਬਾਈਲ ਵੱਲ ਵੇਖੀ ਜਾ ਰਿਹਾ ਸੀ। ਮੈਨੂੰ ਗੁੱਸਾ ਜਿਹਾ ਆ ਰਿਹਾ ਸੀ ਕਿ ਉਹਨੇ ਇੱਕ ਵਾਰ ਵੀ ਮੇਰੀ ਤਾਰੀਫ ਨਹੀਂ ਕੀਤੀ ਕਿ ਪਕੌੜੇ ਵਧੀਆ ਨੇ। ਫਿਰ ਅੱਕ ਕੇ ਮੈਂ ਹੀ ਉਹਨੂੰ ਪੁੱਛਣ ਲੱਗੀ ਕਿ ਕਿੱਦਾਂ ਬਣੇ ਨੇ। ਉਹ ਕਹਿਣ ਲੱਗਾ, ਵਧੀਆ ਨੇ। ਬਸ ਇੰਨੀ ਗੱਲ ਕਹਿ ਕੇ ਉਹ ਫੇਰ ਖਾਈ ਜਾ ਰਿਹਾ ਸੀ। ਪਤਾ ਨਹੀਂ ਕਿਉਂ ਉਹਨੇ ਮੇਰੀ ਰੱਜ ਕੇ ਤਾਰੀਫ ਨਹੀਂ ਕੀਤੀ, ਪਰ ਮੈਂ ਆਪਣੀ ਤਾਰੀਫ ਸੁਣਨਾ ਚਾਹੁੰਦੀ ਸੀ। ਇਸੇ ਕਰਕੇ ਮੈਂ ਉੱਥੇ ਬੈਠੀ ਸੀ। ਮੈਂ ਗੁੱਸੇ ਵਿੱਚ ਉੱਥੋਂ ਉੱਠ ਕੇ ਬਾਹਰ ਚਲੀ ਗਈ। ਮੈਨੂੰ ਕਹਿਣ ਲੱਗਾ, ਰੁਕ ਜਾ, ਭਾਂਡੇ ਵੀ ਲੈ ਜੀਂ, ਬਸ ਥੋੜ੍ਹੇ ਜਿਹੇ ਰਹਿ ਗਏ। ਮੈਂ ਕਿਹਾ, ਰੱਖ ਦਿਓ, ਬਾਅਦ ਵਿੱਚ ਲੈ ਜਾਊਂਗੀ, ਕਿਉਂਕਿ ਮੈਨੂੰ ਗੁੱਸਾ ਆ ਰਿਹਾ ਸੀ। ਇੱਕ ਤਾਂ ਉਹਦਾ ਮੋਬਾਈਲ 'ਚ ਬੜਾ ਧਿਆਨ ਰਹਿੰਦਾ ਸੀ, ਪਤਾ ਨਹੀਂ ਕੀ ਵੇਖਦਾ ਰਹਿੰਦਾ ਸੀ। ਜਦੋਂ ਵੀ ਮੈਂ ਕੋਲ ਬੈਠਦੀ ਸੀ ਤਾਂ ਰੀਲਾਂ ਵੇਖਣ ਲੱਗ ਜਾਂਦਾ ਸੀ। ਅਸੀਂ ਸ਼ਹਿਰ 'ਚ ਰਹਿੰਦੇ ਸੀ। ਸਾਡਾ ਘਰ ਉੱਪਰ ਬਣਿਆ ਹੋਇਆ ਸੀ, ਥੱਲੇ ਸਾਡੀਆਂ ਦੋ ਦੁਕਾਨਾਂ ਸੀ। ਇੱਕ ਦੁਕਾਨ ਅਸੀਂ ਕਿਰਾਏ 'ਤੇ ਦਿੱਤੀ ਹੋਈ ਸੀ ਤੇ ਦੂਜੀ ਸਾਡੀ ਪਰਚੂਨ ਦੀ ਦੁਕਾਨ ਸੀ। ਹੁਣ ਮੇਰਾ ਚੂੜਾ ਵੀ ਮੇਰੀ ਨਨਾਣ ਨੇ ਵਧਾ ਦਿੱਤਾ ਸੀ ਤੇ ਮੈਂ ਸਾਰਾ ਘਰ ਦਾ ਕੰਮ ਵੀ ਕਰਨ ਲੱਗ ਗਈ ਸੀ। ਮੇਰੀ ਸੱਸ ਵੀ ਥੋੜ੍ਹਾ ਬਹੁਤ ਕੰਮ ਮੇਰੇ ਨਾਲ ਕਰਵਾ ਦਿੰਦੀ ਸੀ, ਪਰ ਉਹ ਜ਼ਿਆਦਾ ਠੀਕ ਨਹੀਂ ਰਹਿੰਦੀ ਸੀ। ਉਹ ਥੋੜ੍ਹੀ ਬਿਮਾਰ ਜਿਹੀ ਰਹਿੰਦੀ ਸੀ। ਉਹ ਬਸ ਥੋੜ੍ਹਾ ਜਿਹਾ ਕੰਮ ਕਰਕੇ ਲੰਮੇ ਪੈ ਜਾਂਦੀ ਸੀ। ਮੈਂ ਵੀ ਉਹਨੂੰ ਕਦੇ ਕੰਮ ਲਈ ਨਹੀਂ ਕਿਹਾ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਉਹਦੀ ਸਿਹਤ ਠੀਕ ਨਹੀਂ ਰਹਿੰਦੀ। ਉਹ ਵੀ ਮੇਰਾ ਬੜਾ ਮੋਹ ਕਰਦੀ ਸੀ, ਇਸ ਕਰਕੇ ਮੈਂ ਵੀ ਉਹਨੂੰ ਬੜਾ ਪਿਆਰ ਕਰਨ ਲੱਗ ਗਈ ਸੀ। ਮੈਂ ਵੀ ਉਹਨੂੰ ਆਪਣੀ ਮਾਂ ਹੀ ਸਮਝਦੀ ਸੀ। ਇਸੇ ਤਰ੍ਹਾਂ ਸਾਡਾ ਰਿਸ਼ਤਾ ਬਹੁਤ ਵਧੀਆ ਚੱਲ ਰਿਹਾ ਸੀ, ਪਰ ਮੇਰੇ ਦਿਲ 'ਚ ਇਹ ਗੱਲ ਹਮੇਸ਼ਾ ਰਹਿੰਦੀ ਸੀ ਕਿ ਮੇਰੀ ਇਹ ਰੀਝ ਅਧੂਰੀ ਰਹਿ ਗਈ ਕਿ ਮੇਰਾ ਘਰ ਵਾਲਾ ਰੋਮਾਂਟਿਕ ਜਿਹਾ ਨਹੀਂ ਆ, ਕਿਉਂਕਿ ਮੇਰੀਆਂ ਫੀਲਿੰਗ ਜੋ ਮੰਗਦੀਆਂ ਸੀ ਉਹ ਮੇਰਾ ਘਰ ਵਾਲਾ ਮੈਨੂੰ ਨਹੀਂ ਦਿੰਦਾ ਸੀ। ਇਸ ਕਰਕੇ ਮੈਂ ਅਧੂਰੀ ਜਿਹੀ ਰਹਿ ਜਾਂਦੀ ਸੀ। ਰੋਜ਼ ਹੀ ਰਾਤ ਨੂੰ ਉਹ ਕਹਿਣ ਲੱਗ ਜਾਂਦਾ ਸੀ ਕਿ ਮੈਂ ਤਾਂ ਬੜਾ ਥੱਕਿਆ ਪਿਆ, ਬਸ ਅੱਜ ਜਲਦੀ ਸੌਂ ਜਾਣਾ। ਮੈਂ ਆਪਣੇ ਮਨ ਵਿੱਚ ਸੋਚਦੀ ਸੀ ਕਿ ਤੂੰ ਪਹਿਲਾਂ ਕਿਹੜਾ ਮੇਰੇ ਨਾਲ ਜ਼ਿਆਦਾ ਕੁਝ ਕਰਦਾ, ਪਹਿਲਾਂ ਵੀ ਤਾਂ ਤੂੰ ਜਲਦੀ ਹੀ ਸੌਂ ਜਾਂਦਾ। ਪਰ ਉਹਨੂੰ ਮੈਂ ਇਹ ਗੱਲ ਨਹੀਂ ਕਹਿੰਦੀ ਸੀ। ਫਿਰ ਮੈਂ ਕੋਸ਼ਿਸ਼ ਕਰਦੀ ਸੀ ਕਿ ਮੈਂ ਉਹਨੂੰ ਆਪਣੇ ਵੱਲ ਖਿੱਚਾਂ।
ਜਦੋਂ ਉਹ ਘਰ ਆਉਂਦਾ ਸੀ ਤਾਂ ਮੈਂ ਉਹੋ ਜਿਹੇ ਕੱਪੜੇ ਪਾ ਕੇ ਬੈਠ ਜਾਂਦੀ ਸੀ। ਇੱਕ ਦਿਨ ਤਾਂ ਮੈਂ ਬੜੀ ਪਤਲੀ ਜਿਹੀ ਨਾਈਟੀ ਪਾਈ ਤੇ ਜਦੋਂ ਉਹ ਘਰ ਆਇਆ ਤਾਂ ਉਹਨੇ ਮੇਰੇ ਵੱਲ ਵੇਖਿਆ ਹੀ ਨਹੀਂ। ਮੈਂ ਬੜਾ ਉਹਨੂੰ ਆਪਣੇ ਵੱਲ ਝੁਕਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਹ ਮੇਰੇ ਵੱਲ ਦੇਖ ਨਹੀਂ ਰਿਹਾ ਸੀ। ਜਦੋਂ ਉਹ ਬਾਥਰੂਮ ਚੋਂ ਨਿਕਲਿਆ ਤਾਂ ਮੈਨੂੰ ਕਹਿਣ ਲੱਗਾ, ਤੂੰ ਇੰਨੇ ਪਤਲੇ ਕੱਪੜੇ ਕਿਉਂ ਪਾਏ ਨੇ? ਮੈਂ ਕਿਹਾ, ਫਿਰ ਕੀ ਆ, ਮੈਂ ਤਾਂ ਆਪਣੇ ਕਮਰੇ 'ਚ ਪਾਏ ਨੇ, ਮੈਂ ਕਿਹੜਾ ਬਾਹਰ ਪਾ ਕੇ ਘੁੰਮਦੀ ਆ। ਫਿਰ ਉਹ ਹੱਸਣ ਲੱਗਾ। ਹੱਸ ਕੇ ਉਹਨੇ ਮੋਬਾਈਲ ਚੁੱਕ ਲਿਆ ਤੇ ਮੋਬਾਈਲ 'ਤੇ PUBG ਖੇਡਣ ਲੱਗਾ। ਮੈਂ ਕਿਹਾ ਕਿ ਤੁਸੀਂ ਰੋਜ਼-ਰੋਜ਼ PUBG ਖੇਡਦੇ ਰਹਿੰਦੇ ਹੋ, ਕਦੇ ਆਪਣੀ ਇੰਨੀ ਸੋਹਣੀ ਸੁਨੱਖੀ ਨਾਰ ਨਾਲ ਵੀ ਗੱਲਾਂ ਕਰ ਲਿਆ ਕਰੋ। ਕਹਿੰਦਾ, ਕੋਈ ਗੱਲ ਨਹੀਂ, ਗੱਲਾਂ ਵੀ ਕਰ ਲੈਂਦੇ ਆ। ਮੇਰੇ ਇੰਨੀ ਪਤਲੀ ਨਾਈਟੀ ਪਾਈ ਦੇਖ ਕੇ ਵੀ ਉਹਨੂੰ ਜਿਵੇਂ ਕੋਈ ਫੀਲਿੰਗ ਹੀ ਨਹੀਂ ਆਈ। ਮੈਂ ਹੈਰਾਨ ਸੀ ਕਿ ਮੁੰਡੇ ਤਾਂ ਰਾਤ ਨੂੰ ਇੰਨਾ ਕੁਝ ਕਰਦੇ ਆ, ਉਹ ਵੀ ਨਵਾਂ-ਨਵਾਂ ਵਿਆਹ ਹੋਵੇ, ਪਰ ਮੇਰਾ ਘਰ ਵਾਲਾ ਤਾਂ ਬਿਲਕੁਲ ਹੀ ਬੁੱਧੂ ਜਿਹਾ, ਪਤਾ ਨਹੀਂ ਇਹਨੂੰ ਕੀ ਹੋਇਆ। ਪਰ ਮੈਂ ਆਪ ਹਰ ਰੋਜ਼ ਕੋਸ਼ਿਸ਼ ਕਰਦੀ, ਮੈਂ ਉਹਨੂੰ ਇਸ ਹਿਸਾਬ ਨਾਲ ਟੱਚ ਕਰਦੀ ਤਾਂ ਕਿ ਉਹਨੂੰ ਮੇਰੇ ਨਾਲ ਥੋੜ੍ਹਾ ਜਿਹਾ ਲਗਾਵ ਹੋਵੇ ਤੇ ਉਹ ਮੇਰੀਆਂ ਖਵਾਹਿਸ਼ਾਂ ਪੂਰੀਆਂ ਕਰੇ, ਪਰ ਉਹ ਇਹੋ ਜਿਹਾ ਸੀ, ਉਹਨੂੰ ਕੋਈ ਫੀਲਿੰਗ ਹੀ ਨਹੀਂ ਆਉਂਦੀ ਸੀ। ਜਦੋਂ ਮੈਂ ਉਹਨੂੰ ਟੱਚ ਕਰਦੀ ਸੀ ਤਾਂ ਉਹ ਕਹਿ ਦਿੰਦਾ ਸੀ, ਮੈਨੂੰ ਬਹੁਤ ਨੀਂਦ ਆਈ ਆ। ਕਦੇ-ਕਦੇ ਉਹ ਥੱਕਣ ਦਾ ਬਹਾਨਾ ਲਾ ਦਿੰਦਾ ਸੀ ਤੇ ਕਦੇ ਕੁਝ। ਮੈਨੂੰ ਉਹਦੇ 'ਤੇ ਬਹੁਤ ਗੁੱਸਾ ਆਉਂਦਾ ਸੀ ਕਿਉਂਕਿ ਮੇਰੇ ਅੰਦਰ ਬੜੀਆਂ ਫੀਲਿੰਗਾਂ ਸੀ ਤੇ ਮੇਰੀਆਂ ਸਾਰੀਆਂ ਫੀਲਿੰਗਾਂ ਅਧੂਰੀਆਂ ਰਹਿ ਜਾਂਦੀਆਂ ਸੀ। ਜਦੋਂ ਮੈਂ ਉਹਨੂੰ ਟੱਚ ਕਰਦੀ ਸੀ ਤਾਂ ਉਹਨੂੰ ਕੋਈ ਫੀਲਿੰਗ ਹੀ ਨਹੀਂ ਆਉਂਦੀ ਸੀ। ਮੈਨੂੰ ਲੱਗਦਾ ਸੀ ਮੇਰਾ ਘਰ ਵਾਲਾ ਨਾਮਰਦ ਹੋਊਗਾ, ਕਿਉਂਕਿ ਕੋਲੇ ਇੰਨੀ ਸੋਹਣੀ ਨਾਰ ਬੈਠੀ ਹੋਵੇ ਤੇ ਬੰਦੇ ਨੂੰ ਕੋਈ ਫੀਲਿੰਗ ਹੀ ਨਾ ਆਵੇ, ਇੱਦਾਂ ਤਾਂ ਹੋ ਨਹੀਂ ਸਕਦਾ, ਜ਼ਰੂਰ ਇਹੀ ਗੱਲ ਹੋਣੀ ਆ। ਇਸ ਤਰ੍ਹਾਂ ਮੈਂ ਆਪਣੀਆਂ ਖਵਾਹਿਸ਼ਾਂ ਲੈ ਕੇ ਰੋਜ਼ ਅਧੂਰੀ ਰਹਿ ਜਾਂਦੀ ਸੀ ਤੇ ਇੱਦਾਂ ਹੀ ਸੌਂ ਜਾਂਦੀ ਸੀ। ਸਾਡੇ ਘਰ ਹਰ ਰੋਜ਼ ਫਿਲਟਰ ਵਾਲਾ ਪਾਣੀ ਦੇਣ ਲਈ ਇੱਕ ਮੁੰਡਾ ਆਉਂਦਾ ਸੀ। ਦਰਵਾਜ਼ਾ ਖੜਕ ਰਿਹਾ ਸੀ। ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਉਹ ਮੁੰਡਾ ਦਰਵਾਜ਼ੇ 'ਤੇ ਪਾਣੀ ਵਾਲਾ ਕੈਂਪਰ ਲਈ ਖੜ੍ਹਾ ਸੀ। ਉਹ ਮੈਨੂੰ ਕਹਿਣ ਲੱਗਾ, ਸਤਿ ਸ਼੍ਰੀ ਅਕਾਲ ਭਾਬੀ ਜੀ। ਮੈਂ ਕਿਹਾ, ਸਤਿ ਸ਼੍ਰੀ ਅਕਾਲ। ਮੈਂ ਉਹ ਮੁੰਡੇ ਨੂੰ ਪਹਿਲੀ ਵਾਰ ਵੇਖਿਆ ਸੀ, ਪਹਿਲਾਂ ਕਦੇ ਮੈਂ ਉਹਨੂੰ ਨਹੀਂ ਵੇਖਿਆ ਸੀ, ਕਿਉਂਕਿ ਪਹਿਲਾਂ ਪਾਣੀ ਵਾਲਾ ਕੈਂਪਰ ਮੰਮੀ ਲੈ ਕੇ ਆਉਂਦੀ ਸੀ। ਅੱਜ ਮੈਂ ਪਾਣੀ ਵਾਲਾ ਕੈਂਪਰ ਫੜਨ ਲਈ ਬਾਹਰ ਖੜ੍ਹੀ ਸੀ। ਜਦੋਂ ਮੈਂ ਉਹਦੇ ਕੋਲੋਂ ਪਾਣੀ ਵਾਲਾ ਕੈਂਪਰ ਫੜਨ ਲੱਗੀ ਤਾਂ ਉਹ ਕਹਿਣ ਲੱਗਾ, ਤੁਸੀਂ ਰਹਿਣ ਦੇਵੋ, ਮੈਂ ਰੱਖ ਦਿੰਨਾ, ਦੱਸੋ ਕਿੱਥੇ ਰੱਖਣਾ ਆ? ਮੈਂ ਕਿਹਾ, ਰਸੋਈ ਵਿੱਚ ਰੱਖ ਦਿਓ। ਮੇਰੇ ਸੱਸ ਤੇ ਸਹੁਰਾ ਆਪਣੇ ਕਮਰੇ 'ਚ ਸੀ। ਜਦੋਂ ਉਹ ਰਸੋਈ 'ਚ ਕੈਂਪਰ ਰੱਖਣ ਗਿਆ ਤਾਂ ਮੈਂ ਵੀ ਉਹਦੇ ਪਿੱਛੇ ਰਸੋਈ 'ਚ ਚਲੀ ਗਈ। ਉਹ ਮੈਨੂੰ ਕਹਿਣ ਲੱਗਾ, ਤੁਹਾਡਾ ਨਵਾਂ-ਨਵਾਂ ਵਿਆਹ ਹੋਇਆ ਲੱਗਦਾ। ਮੈਂ ਕਿਹਾ, ਹਾਂਜੀ। ਕਹਿੰਦਾ, ਤੁਹਾਡਾ ਜੀਅ ਲੱਗ ਗਿਆ? ਮੈਂ ਹੈਰਾਨ ਸੀ ਕਿ ਉਹ ਮੇਰੇ ਨਾਲ ਇੱਕੋ ਮਿੰਟ 'ਚ ਕਿੰਨੀਆਂ ਗੱਲਾਂ ਕਰਨ ਲੱਗ ਪਿਆ। ਉਹ ਕਹਿਣ ਲੱਗਾ, ਭਾਬੀ ਮੈਂ ਤਾਂ ਤੁਹਾਡੇ ਘਰ ਬੜੇ ਟਾਈਮ ਦਾ ਆਉਣਾ, ਮੈਨੂੰ ਇਸ ਕਰਕੇ ਕੋਈ ਇਸ ਘਰ ਦਾ ਜੀਅ ਓਪਰਾ ਨਹੀਂ ਲੱਗਦਾ, ਤੁਹਾਨੂੰ ਸ਼ਾਇਦ ਥੋੜ੍ਹਾ ਜਿਹਾ ਓਪਰਾ ਲੱਗਦਾ ਹੋਊਗਾ। ਮੈਂ ਕਿਹਾ, ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਆ। ਮੈਂ ਇਸ ਗੱਲ ਤੋਂ ਬੜੀ ਉਦਾਸ ਰਹਿੰਦੀ ਸੀ।
ਕਿ ਮੇਰਾ ਘਰ ਵਾਲਾ ਮੇਰੀਆਂ ਰੀਝਾਂ ਪੂਰੀਆਂ ਨਹੀਂ ਕਰਦਾ। ਫਿਰ ਉਹ ਮੁੰਡਾ ਉੱਥੋਂ ਚਲਾ ਗਿਆ। ਉਹ ਰੋਜ਼ ਹੀ ਕੈਂਪਰ ਫੜਾਉਣ ਆਉਂਦਾ ਸੀ ਤਾਂ ਮੈਂ ਹੀ ਦਰਵਾਜ਼ੇ 'ਤੇ ਜਾਂਦੀ ਸੀ। ਉਹ ਰੋਜ਼ ਹੀ ਮੈਨੂੰ ਕਹਿ ਦਿੰਦਾ ਸੀ ਕਿ ਲਿਆਓ, ਮੈਂ ਤੁਹਾਡੀ ਰਸੋਈ 'ਚ ਰੱਖ ਕੇ ਆਉਣਾ। ਉਸ ਦਿਨ ਮੈਂ ਉਹਨੂੰ ਕਿਹਾ ਕਿ ਲਿਆਓ, ਮੈਨੂੰ ਫੜਾ ਦਿਓ। ਉਹਦੇ ਬੜਾ ਮਨ੍ਹਾ ਕਰਨ ਦੇ ਬਾਵਜੂਦ ਵੀ ਮੈਂ ਉਹਦੇ ਕੋਲੋਂ ਕੈਂਪਰ ਫੜ ਲਿਆ। ਜਦੋਂ ਮੈਂ ਕੈਂਪਰ ਫੜਨ ਲੱਗੀ ਤਾਂ ਮੇਰਾ ਹੱਥ ਉਹਦੇ ਹੱਥ ਨਾਲ ਖਹਿ ਗਿਆ ਤੇ ਉਹ ਮੈਨੂੰ ਸੌਰੀ ਸੌਰੀ ਕਹਿਣ ਲੱਗਾ। ਮੈਂ ਕਿਹਾ ਕੋਈ ਗੱਲ ਨਹੀਂ। ਅਗਲੇ ਦਿਨ ਫੇਰ ਉਹ ਮੈਨੂੰ ਕਹਿਣ ਲੱਗਾ ਕਿ ਲਿਆਓ ਕੈਂਪਰ, ਮੈਂ ਅੰਦਰ ਰੱਖ ਆਉਣਾ। ਉਹ ਧੱਕੇ ਨਾਲ ਹੀ ਰਸੋਈ 'ਚ ਚਲਾ ਗਿਆ। ਜਦੋਂ ਉਹ ਰਸੋਈ 'ਚ ਗਿਆ ਤਾਂ ਮੈਂ ਚੰਗੀ ਤਰ੍ਹਾਂ ਉਹਦੇ ਵੱਲ ਵੇਖ ਰਹੀ ਸੀ। ਮੁੰਡਾ ਬੜਾ ਸੋਹਣਾ ਸੀ। ਮੈਂ ਸੋਚਦੀ ਸੀ ਕਿ ਕੰਮ ਦੇਖ ਲਾ ਵਿਚਾਰੇ ਨੂੰ ਕੀ ਕਰਨਾ ਪੈਂਦਾ, ਕਿੰਨਾ ਸੋਹਣਾ ਸੁਨੱਖਾ ਮੁੰਡਾ ਆ। ਉਹ ਮੇਰੇ ਨਾਲ ਰਸੋਈ 'ਚ ਖੜ੍ਹ ਕੇ ਗੱਲਾਂ ਕਰਨ ਲੱਗ ਗਿਆ। ਉਸ ਦਿਨ ਸਾਡੇ ਘਰ ਕੋਈ ਨਹੀਂ ਸੀ। ਮੇਰੇ ਸੱਸ ਤੇ ਮੇਰਾ ਸਹੁਰਾ ਆਪਣੀ ਕੁੜੀ ਕੋਲ ਰਹਿਣ ਲਈ ਗਏ ਹੋਏ ਸੀ। ਉਹ ਮੈਨੂੰ ਕਹਿਣ ਲੱਗਾ ਕਿ ਠੰਡ ਬੜੀ ਆ, ਜੇ ਇੱਕ ਕੱਪ ਚਾਹ ਪਿਆ ਦਿੰਦੇ ਤਾਂ ਬੜੀ ਮਿਹਰਬਾਨੀ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਬੈਠ ਜਾਓ, ਮੈਂ ਹੁਣੇ ਚਾਹ ਦਿੰਨੀ ਆ, ਚਾਹ ਤਾਂ ਬਣੀ ਹੋਈ ਆ। ਮੈਂ ਉਹਨੂੰ ਗਰਮਾ ਗਰਮ ਚਾਹ ਦਿੱਤੀ। ਉਹ ਸੋਫੇ 'ਤੇ ਬੈਠਾ ਸੀ। ਮੈਂ ਆਪਣੀ ਚਾਹ ਵੀ ਪਾ ਕੇ ਉੱਥੇ ਹੀ ਲੈ ਗਈ। ਇਹ ਗੱਲ ਤਾਂ ਮੈਨੂੰ ਕਈ ਵਾਰ ਮੇਰੇ ਘਰ ਵਾਲੇ ਨੇ ਵੀ ਕਹੀ ਸੀ ਕਿ ਠੰਡ ਬੜੀ ਹੁੰਦੀ ਆ, ਉਹਨੂੰ ਕਦੇ-ਕਦੇ ਚਾਹ ਪਿਆ ਦਿਆ ਕਰ। ਉਹ ਮੈਨੂੰ ਕਹਿਣ ਲੱਗਾ ਕਿ ਚਾਹ ਬੜੀ ਸਵਾਦ ਆ। ਜਾਣ ਲੱਗਾ ਜੋ ਗੱਲ ਉਹ ਮੈਨੂੰ ਕਹਿ ਕੇ ਗਿਆ, ਉਹ ਗੱਲ ਸੁਣ ਕੇ ਮੈਨੂੰ ਬੜਾ ਵਧੀਆ ਲੱਗਿਆ। ਮੈਨੂੰ ਕਹਿੰਦਾ ਕਿ ਮਿੱਠੀ ਵੀ ਬੜੀ ਸੀ, ਕਿਉਂਕਿ ਤੁਹਾਡੇ ਹੱਥਾਂ ਦੀ ਮਿਠਾਸ ਮੇਰੀ ਚਾਹ 'ਚ ਚਲੀ ਗਈ। ਤੇ ਇੱਕ ਗੱਲ ਮੈਨੂੰ ਹੋਰ ਕਹਿ ਕੇ ਗਿਆ ਕਿ ਭਾਬੀ ਤੁਸੀਂ ਬੜੇ ਸੋਹਣੇ ਹੋ, ਵੀਰਾ ਤਾਂ ਤੁਹਾਡੇ ਮੁਕਾਬਲੇ ਕੁਝ ਵੀ ਨਹੀਂ ਆ। ਇੰਨੀ ਗੱਲ ਕਹਿ ਕੇ ਉਹ ਚਲਾ ਗਿਆ। ਮੈਂ ਕੁਝ ਨਾ ਬੋਲੀ, ਮੈਂ ਚੁੱਪ ਜਿਹੀ ਹੋ ਗਈ ਤੇ ਮੈਂ ਉਹਦੀ ਕਿਸੇ ਗੱਲ ਦਾ ਜਵਾਬ ਨਾ ਦੇ ਸਕੀ। ਉਸ ਰਾਤ ਮੈਨੂੰ ਉਸ ਮੁੰਡੇ ਦੇ ਹੀ ਖਿਆਲ ਆਈ ਜਾ ਰਹੇ ਸੀ। ਇੱਦਾਂ ਲੱਗਦਾ ਸੀ ਜਿਵੇਂ ਉਹ ਮੁੰਡਾ ਮੈਨੂੰ ਪਸੰਦ ਕਰਦਾ ਹੋਵੇ, ਕਿਉਂਕਿ ਉਹ ਰੋਜ਼ ਸਾਡੀ ਰਸੋਈ 'ਚ ਕੈਂਪਰ ਰੱਖ ਕੇ ਜਾਂਦਾ ਸੀ। ਉਹ ਮੈਨੂੰ ਥੋੜ੍ਹੀ ਜਿਹੀ ਵੀ ਤਕਲੀਫ ਨਹੀਂ ਦੇਣੀ ਚਾਹੁੰਦਾ ਸੀ। ਮੈਨੂੰ ਇਹ ਚੀਜ਼ ਬੜੀ ਵਧੀਆ ਲੱਗਦੀ ਸੀ। ਅਗਲੇ ਦਿਨ ਜਦੋਂ ਉਹ ਕੈਂਪਰ ਰੱਖਣ ਲਈ ਆਇਆ ਤਾਂ ਮੈਂ ਜਾਣ ਬੁੱਝ ਕੇ ਉਹਦੇ ਨਾਲ ਟੱਚ ਜਿਹੀ ਹੋ ਗਈ। ਮੈਂ ਜਾਣ ਕੇ ਉਹਦੇ ਵਿੱਚ ਵੱਜੀ। ਉਹ ਕਹਿਣ ਲੱਗਾ ਕੋਈ ਗੱਲ ਨਹੀਂ, ਪਰ ਜਦੋਂ ਮੈਂ ਉਹਦੇ ਨਾਲ ਲੱਗੀ ਤਾਂ ਉਹਦਾ ਸਰੀਰ ਮੈਨੂੰ ਬੜਾ ਹਾਰਡ ਲੱਗਿਆ ਤੇ ਮੈਨੂੰ ਅਜੀਬ ਜਿਹਾ ਸ਼ਾਂਟ ਵੱਜਾ। ਇੱਦਾਂ ਲੱਗਾ ਜਿਵੇਂ ਮੇਰੇ ਸਰੀਰ ਨੂੰ ਕਿਸੇ ਅਜੀਬ ਜਿਹੀ ਚੀਜ਼ ਨੇ ਟੱਚ ਕੀਤਾ ਹੋਵੇ ਜਾਂ ਫਿਰ ਮੈਨੂੰ ਕਰੰਟ ਲੱਗਾ ਹੋਵੇ। ਅਗਲੇ ਦਿਨ ਫਿਰ ਜਦੋਂ ਉਹ ਘਰ ਆਇਆ ਤਾਂ ਮੈਂ ਫਿਰ ਉਹਦੇ ਨਾਲ ਥੋੜ੍ਹੀ ਜਿਹੀ ਸ਼ਰਾਰਤ ਕੀਤੀ, ਕਿਉਂਕਿ ਜਦੋਂ ਉਹ ਰਸੋਈ 'ਚ ਕੈਂਪਰ ਰੱਖਣ ਆਉਂਦਾ ਸੀ ਤਾਂ ਮੈਂ ਰਸੋਈ 'ਚ ਕੰਮ ਕਰਦੀ ਹੁੰਦੀ ਸੀ। ਮੇਰੇ ਸੱਸ ਤੇ ਸਹੁਰਾ ਘਰ ਨਹੀਂ ਸੀ ਤੇ ਉੱਧਰੋਂ ਮੇਰੀਆਂ ਫੀਲਿੰਗਾਂ ਮੈਨੂੰ ਟਿਕਣ ਨਹੀਂ ਦਿੰਦੀਆਂ ਸੀ। ਮੇਰਾ ਬੜਾ ਦਿਲ ਕਰਦਾ ਸੀ ਕਿ ਮੈਂ ਉਹਦੇ ਨਾਲ ਆਪਣੀ ਭੁੱਖ ਮਿਟਾ ਲਵਾਂ। ਉਹ ਵੀ ਮੇਰੇ ਵੱਲ ਬੜਾ ਵੇਖਦਾ ਸੀ, ਪਰ ਜਿਵੇਂ ਉਹ ਮੇਰੇ ਕੋਲੋਂ ਡਰਦਾ ਹੋਵੇ। ਉਹਦਾ ਨਾਮ ਕਰਨ ਸੀ। ਇੱਕ ਦਿਨ ਜਦੋਂ ਕਰਨ ਆਇਆ ਤਾਂ ਮੈਂ ਉਹਨੂੰ ਕਿਹਾ ਕਿ ਅੱਜ ਮੈਂ ਤੁਹਾਡੇ ਲਈ ਅਦਰਕ ਵਾਲੀ ਚਾਹ ਬਣਾਈ ਆ, ਕਿਉਂਕਿ ਅੱਜ ਬੜੀ ਧੁੰਦ ਆ। ਕਰਨ ਕਹਿਣ ਲੱਗਾ ਧੰਨਵਾਦ, ਪਰ ਅੱਜ ਮੈਂ ਚਾਹ ਨਹੀਂ ਪੀ ਸਕਦਾ। ਮੈਂ ਕਿਹਾ ਕਿਉਂ? ਉਹ ਕਹਿਣ ਲੱਗਾ ਕਿ ਅੱਜ ਮੈਨੂੰ ਬੜੀ ਕਾਹਲੀ ਆ, ਅੱਜ ਮੈਂ ਕਿਤੇ ਜਾਣਾ ਆ।
ਮੈਂ ਕਿਹਾ, ਕੋਈ ਗੱਲ ਨਹੀਂ, 2 ਮਿੰਟ ਰੁਕ ਜਾ, ਪਰ ਉਹ ਨਹੀਂ ਮੰਨ ਰਿਹਾ ਸੀ। ਮੈਂ ਉਹਦਾ ਹੱਥ ਫੜ ਕੇ ਉਹਨੂੰ ਬੜਾ ਡਾਂਟ ਕੇ ਕਿਹਾ ਕਿ ਕੀ ਹੁੰਦਾ 2 ਮਿੰਟਾਂ ਨਾਲ। ਉਹ ਬੜੀ ਹੈਰਾਨੀ ਨਾਲ ਮੇਰੇ ਮੂੰਹ ਵੱਲ ਵੇਖ ਰਿਹਾ ਸੀ। ਮੈਂ ਅਜੇ ਤੱਕ ਵੀ ਉਹਦਾ ਹੱਥ ਫੜ ਕੇ ਖੜ੍ਹੀ ਸੀ। ਉਹ ਆਪਣੇ ਹੱਥ ਵੱਲ ਵੇਖ ਰਿਹਾ ਸੀ ਤੇ ਉਹਦੇ ਦਿਲ ਵਿੱਚ ਜਿਵੇਂ ਕੋਈ ਖੁਸ਼ੀ ਜਿਹੀ ਜਾਗ ਗਈ ਹੋਵੇ। ਉਹਨੇ ਵੀ ਮੇਰੇ ਦੋਨੇ ਹੱਥ ਫੜ ਲਏ ਤੇ ਮੈਨੂੰ ਕਹਿਣ ਲੱਗਾ, ਜੇ ਇੰਨੇ ਪਿਆਰ ਨਾਲ ਚਾਹ ਪਿਆਓਗੇ ਫਿਰ ਬੰਦਾ ਮਨ੍ਹਾ ਕਿਵੇਂ ਕਰ ਸਕਦਾ। ਮੈਂ ਹੌਲੀ-ਹੌਲੀ ਉਹਦੇ ਨੇੜੇ ਚਲੀ ਗਈ ਕਿਉਂਕਿ ਉਹਦੇ ਹੱਥ ਫੜਨ ਨਾਲ ਹੀ ਮੈਨੂੰ ਬੜਾ ਵਧੀਆ ਲੱਗ ਰਿਹਾ ਸੀ। ਮੈਂ ਕਰਨ ਨੂੰ ਕਿਹਾ ਕਿ ਆਪਾਂ ਬੈੱਡਰੂਮ 'ਚ ਜਾ ਕੇ ਚਾਹ ਪੀਂਦੇ ਹਾਂ। ਕਰਨ ਕਹਿੰਦਾ, ਤੇਰਾ ਘਰ ਵਾਲਾ ਥੱਲੇ ਹੀ ਬੈਠਾ। ਮੈਂ ਕਿਹਾ, ਮੇਰਾ ਘਰ ਵਾਲਾ ਤਾਂ ਮੈਨੂੰ ਆਪ ਕਹਿੰਦਾ ਹੁੰਦਾ ਕਿ ਕਰਨ ਨੂੰ ਚਾਹ ਪਿਆ ਦਿਆ ਕਰ। ਮੈਂ ਤੇ ਕਰਨ ਬੈੱਡਰੂਮ 'ਚ ਚਲੇ ਗਏ। ਮੈਂ ਕਰਨ ਨਾਲ ਸੋਫੇ 'ਤੇ ਬੈਠੀ ਸੀ। ਕਰਨ ਆਪਣੇ ਹੱਥ ਮੇਰੇ ਹੱਥ ਨਾਲ ਵਾਰ-ਵਾਰ ਲਾ ਰਿਹਾ ਸੀ। ਮੈਂ ਹੌਲੀ ਜਿਹੀ ਉਹਦੇ ਸੋਫੇ 'ਤੇ ਉਹਦੇ ਨਾਲ ਬੈਠ ਗਈ। ਹੌਲੀ-ਹੌਲੀ ਮੈਂ ਉਹਦੇ ਨੇੜੇ ਚਲੀ ਗਈ। ਉਹਨੇ ਵੀ ਮੈਨੂੰ ਚੁੱਕ ਕੇ ਬੈੱਡ 'ਤੇ ਬਿਠਾ ਲਿਆ। ਉਹ ਮੈਨੂੰ ਕਹਿਣ ਲੱਗਾ, ਤੁਹਾਡੀ ਰਜਾਈ ਬੜੀ ਮੋਟੀ ਆ, ਇਹਦੇ 'ਚ ਤਾਂ ਸਾਰੀ ਠੰਡ ਹਟ ਜਾਣੀ ਆ। ਇੰਨੀ ਗੱਲ ਕਹਿ ਕੇ ਅਸੀਂ ਦੋਵੇਂ ਰਜਾਈ 'ਚ ਚਲੇ ਗਏ ਤੇ ਰਜਾਈ 'ਚ ਜਾਣ ਸਾਰ ਹੀ ਉਹਨੇ ਮੈਨੂੰ ਉਹ ਸਭ ਕੁਝ ਦੇ ਦਿੱਤਾ ਜੋ ਮੈਨੂੰ ਚਾਹੀਦਾ ਸੀ। ਜਦੋਂ ਵੀ ਉਹ ਜਾਣ ਦੀ ਗੱਲ ਕਰਦਾ ਸੀ ਤਾਂ ਮੈਂ ਉਹਨੂੰ ਕਹਿੰਦੀ ਸੀ ਕਿ ਥੋੜ੍ਹਾ ਟਾਈਮ ਹੋਰ ਰੁਕ ਜਾ। ਉਹ ਕਹਿਣ ਲੱਗਾ ਕਿ ਜੇ ਹੋਰ ਰੁਕ ਗਿਆ ਤਾਂ ਤੇਰੇ ਘਰ ਵਾਲੇ ਨੇ ਆ ਜਾਣਾ, ਅੱਜ ਲਈ ਇੰਨਾ ਬਹੁਤ ਆ। ਪਰ ਮੇਰੀ ਭੁੱਖ ਅਜੇ ਵੀ ਬਾਕੀ ਸੀ। ਮੈਂ ਉਹਦਾ ਹੱਥ ਫੜ ਕੇ ਉਹਨੂੰ ਰੱਖ ਰਹੀ ਸੀ। ਉਹ ਕਹਿਣ ਲੱਗਾ ਕਿ ਰਾਤ ਨੂੰ ਆ ਜਾਊਂਗਾ, ਸਾਰੀ ਰਾਤ ਇਕੱਠੇ ਰਹਾਂਗੇ। ਜਦੋਂ ਉਹਨੇ ਰਾਤ ਵਾਲੀ ਗੱਲ ਕਹੀ ਤਾਂ ਮੈਨੂੰ ਬੜੀ ਖੁਸ਼ੀ ਹੋਈ। ਫਿਰ ਉਹ ਚਲਾ ਗਿਆ। ਉਹ ਮੈਨੂੰ ਆਪਣਾ ਨੰਬਰ ਦੇ ਗਿਆ ਸੀ। ਫਿਰ ਮੈਂ ਉਹਦੇ ਨਾਲ ਫੋਨ 'ਤੇ ਬੜੀਆਂ ਪਿਆਰ ਭਰੀਆਂ ਗੱਲਾਂ ਕੀਤੀਆਂ। ਉਹ ਮੈਨੂੰ ਕਹਿਣ ਲੱਗਾ, ਹੁਣ ਤੂੰ ਰਾਤ ਦਾ ਪ੍ਰੋਗਰਾਮ ਬਣਾ ਲਾ, ਹੁਣ ਮੇਰੇ ਕੋਲੋਂ ਨਹੀਂ ਰਿਹਾ ਜਾਣਾ। ਮੈਂ ਉਹਨੂੰ ਕਿਹਾ ਕਿ ਰਾਤ ਨੂੰ ਤਾਂ ਮੇਰਾ ਘਰ ਵਾਲਾ ਹੁੰਦਾ। ਉਹ ਕਹਿਣ ਲੱਗਾ, ਘਰ ਵਾਲੇ ਨੂੰ ਨੀਂਦ ਦੀਆਂ ਗੋਲੀਆਂ ਦੇ ਦੇਵੀਂ। ਮੈਂ ਕਿਹਾ, ਉਹ ਤਾਂ ਠੀਕ ਆ, ਪਰ ਮੇਰੇ ਕੋਲ ਤਾਂ ਗੋਲੀਆਂ ਨਹੀਂ ਆ। ਉਹ ਮੈਨੂੰ ਕਹਿਣ ਲੱਗਾ, ਗੋਲੀਆਂ ਤਾਂ ਤੈਨੂੰ ਮੈਂ ਸ਼ਾਮ ਨੂੰ ਫੜਾ ਜੂੰਗਾ, ਮੈਂ ਤੁਹਾਡੇ ਘਰ ਪੈਸੇ ਲੈਣ ਦੇ ਬਹਾਨੇ ਆਊਂਗਾ। ਉਹਨੇ ਇੱਦਾਂ ਹੀ ਕੀਤਾ। ਉਹ ਸ਼ਾਮ ਨੂੰ ਮੈਨੂੰ ਨੀਂਦ ਵਾਲੀਆਂ ਗੋਲੀਆਂ ਫੜਾ ਗਿਆ ਤੇ ਰਾਤ ਨੂੰ ਉਹ ਗੋਲੀਆਂ ਮੈਂ ਆਪਣੇ ਘਰ ਵਾਲੇ ਨੂੰ ਦੁੱਧ 'ਚ ਪਾ ਦਿੱਤੀਆਂ ਤੇ ਮੇਰਾ ਘਰ ਵਾਲਾ ਟਾਈਮ ਨਾਲ ਹੀ ਸੌਂ ਗਿਆ। ਪਹਿਲਾਂ ਤਾਂ ਉਹ ਅੱਧੀ ਰਾਤ ਤੱਕ ਮੋਬਾਈਲ ਵੇਖਦਾ ਰਹਿੰਦਾ ਸੀ ਜਾਂ ਫਿਰ ਜਦੋਂ ਮੈਂ ਲਾਗੇ ਲੱਗਦੀ ਸੀ ਉਦੋਂ ਸੌਂ ਜਾਂਦਾ ਸੀ, ਪਰ ਅੱਜ ਉਹ ਬੜੀ ਜਲਦੀ ਸੌਂ ਗਿਆ ਸੀ ਕਿਉਂਕਿ ਮੈਂ ਪਹਿਲਾਂ ਹੀ ਦੁੱਧ ਫੜਾ ਦਿੱਤਾ ਸੀ ਤਾਂ ਕਿ ਉਹ ਟਾਈਮ ਨਾਲ ਸੌਂ ਜਾਵੇ। ਫਿਰ ਮੈਂ ਕਰਨ ਨੂੰ ਫੋਨ ਕੀਤਾ। ਕਰਨ ਜਲਦੀ ਹੀ ਮੇਰੇ ਕੋਲ ਆ ਗਿਆ ਸੀ। ਮੈਨੂੰ ਤਾਂ ਬੜੀ ਕਾਹਲੀ ਸੀ ਕਿ ਕਦੋਂ ਕਰਨ ਨਾਲ ਮੈਂ ਕਮਰੇ 'ਚ ਚਲੀ ਜਾਵਾਂ। ਮੈਂ ਤੇ ਕਰਨ ਮੇਰੇ ਵਾਲੇ ਕਮਰੇ 'ਚ ਹੀ ਚਲੇ ਗਏ। ਜਦੋਂ ਅਸੀਂ ਸਾਡੇ ਕਮਰੇ 'ਚ ਗਏ ਤਾਂ ਕਰਨ ਮੈਨੂੰ ਕਹਿਣ ਲੱਗਾ, ਇੱਕ ਵਾਰ ਆਪਣੇ ਸੱਸ ਤੇ ਸਹੁਰੇ ਨੂੰ ਵੀ ਵੇਖ ਲਾ, ਕਿਤੇ ਉਹ ਨਾ ਉੱਠ ਜਾਣ। ਮੈਂ ਕਿਹਾ, ਉਹ ਤਾਂ ਆਪਣੇ ਕਮਰੇ 'ਚ ਪਏ ਨੇ, ਅੱਧੀ ਰਾਤ ਨੂੰ ਉਹ ਸਾਡੇ ਕਮਰੇ 'ਚ ਕੀ ਕਰਨ ਆਉਣਗੇ। ਫਿਰ ਵੀ ਕਰਨ ਦੇ ਕਹਿਣ 'ਤੇ ਇੱਕ ਵਾਰ ਮੈਂ ਉਹਨਾਂ ਨੂੰ ਵੇਖ ਆਈ ਸੀ। ਉਹ ਤਾਂ ਆਪਣਾ ਦਰਵਾਜ਼ਾ ਬੰਦ ਕਰਕੇ ਸੌਂ ਰਹੇ ਸੀ। ਮੈਂ ਤੇ ਕਰਨ ਨੇ ਫਰਸ਼ 'ਤੇ ਗੱਦਾ ਸੁੱਟ ਲਿਆ, ਉੱਪਰ ਮੋਟਾ ਕੰਬਲ ਵਿਛਾ ਕੇ ਤੇ ਰਜਾਈ ਲੈ ਕੇ ਖੂਬ ਪਿਆਰ ਕੀਤਾ। ਕਰਨ ਸਾਰੀ ਰਾਤ ਮੇਰੇ ਕੋਲ ਹੀ ਰਿਹਾ ਤੇ ਉਹਨੇ ਮੇਰੀਆਂ ਅਗਲੀਆਂ ਪਿਛਲੀਆਂ ਸਾਰੀਆਂ ਕਮੀਆਂ ਪੂਰੀਆਂ ਕਰ ਦਿੱਤੀਆਂ।
ਤੇ ਮੇਰੀ ਪੂਰੀ ਤਸੱਲੀ ਕਰਵਾ ਦਿੱਤੀ। ਮੈਨੂੰ ਉਹਦੇ ਨਾਲ ਰਾਤ ਬਿਤਾ ਕੇ ਪੂਰਾ ਵਧੀਆ ਲੱਗਿਆ। ਮੈਂ ਉਹਨੂੰ ਕਿਹਾ ਕਿ ਬੰਦਾ ਹੋਵੇ ਤੇਰੇ ਵਰਗਾ ਹੋਵੇ, ਨਹੀਂ ਤਾਂ ਨਾ ਹੋਵੇ। ਕਰਨ ਕਹਿਣ ਲੱਗਾ ਕਿ ਤੇਰਾ ਘਰ ਵਾਲਾ ਤੈਨੂੰ ਖੁਸ਼ ਨਹੀਂ ਕਰਦਾ? ਮੈਂ ਕਿਹਾ ਬਿਲਕੁਲ ਵੀ ਨਹੀਂ, ਉਹਦੇ ਅੰਦਰ ਕੋਈ ਫੀਲਿੰਗ ਹੀ ਨਹੀਂ ਆ, ਇਸੇ ਕਰਕੇ ਤਾਂ ਮੈਂ ਤੇਰੇ ਨਾਲ ਇਹ ਸਭ ਕਰਦੀ ਆ। ਕਰਨ ਕਹਿਣ ਲੱਗਾ ਫਿਰ ਤਾਂ ਮੇਰੀ ਲੋਟਰੀ ਲੱਗ ਗਈ, ਫਿਰ ਤਾਂ ਮੈਂ ਰੋਜ਼ ਤੇਰੇ ਕੋਲ ਆਇਆ ਕਰੂੰਗਾ। ਮੈਂ ਕਿਹਾ ਬਿਲਕੁਲ। ਹੁਣ ਮੈਂ ਵੀ ਆਪਣੇ ਘਰ ਵਾਲੇ ਦੇ ਬਿਲਕੁਲ ਲਾਗੇ ਨਹੀਂ ਲੱਗਦੀ ਸੀ, ਕਿਉਂਕਿ ਮੈਨੂੰ ਉਹਦੇ 'ਚ ਕੋਈ ਇੰਟਰਸਟ ਹੀ ਨਹੀਂ ਸੀ, ਕਿਉਂਕਿ ਮੇਰਾ ਘਰ ਵਾਲਾ ਤਾਂ ਨਿਕੰਮਾ ਸੀ। ਮੈਂ ਤਾਂ ਆਪਣੀਆਂ ਸਾਰੀਆਂ ਖਵਾਹਿਸ਼ਾਂ ਕਰਨ ਨਾਲ ਪੂਰੀਆਂ ਕਰਦੀ ਸੀ। ਇੱਕ ਦਿਨ ਮੇਰਾ ਘਰ ਵਾਲਾ ਆਪਣੇ ਕਿਸੇ ਦੋਸਤ ਦੇ ਵਿਆਹ 'ਤੇ ਗਿਆ ਹੋਇਆ ਸੀ। ਉਸ ਦਿਨ ਵੀ ਮੈਂ ਕਰਨ ਨੂੰ ਆਪਣੇ ਘਰ ਬੁਲਾ ਲਿਆ, ਕਿਉਂਕਿ ਮੇਰੇ ਸੱਸ ਸਹੁਰਾ ਤਾਂ ਆਪਣੇ ਕਮਰੇ 'ਚ ਸੀ। ਮੈਂ ਕਰਨ ਨੂੰ ਥੱਲੇ ਦੁਕਾਨ 'ਚ ਬੁਲਾ ਲਿਆ। ਮੈਂ ਦੁਕਾਨ ਦੀ ਚਾਬੀ ਲੈ ਕੇ ਉੱਥੇ ਚਲੀ ਗਈ। ਮੇਰੀ ਸੱਸ ਨੂੰ ਤਾਂ ਇੱਦਾਂ ਸੀ ਕਿ ਮੈਂ ਦੁਕਾਨ 'ਤੇ ਕਿਸੇ ਨੂੰ ਕੋਈ ਸੌਦਾ ਦੇਣ ਗਈ। ਮੇਰੀ ਸੱਸ ਕੋਲੋਂ ਪੌੜੀਆਂ ਤੋਂ ਘੱਟ ਥੱਲੇ ਉਤਰਿਆ ਜਾਂਦਾ ਸੀ, ਇਸ ਕਰਕੇ ਉਹ ਤਾਂ ਉੱਪਰ ਹੀ ਰਹਿੰਦੀ ਸੀ। ਮੇਰਾ ਸਹੁਰਾ ਵੀ ਜ਼ਿਆਦਾ ਤੁਰਦਾ ਫਿਰਦਾ ਨਹੀਂ ਸੀ, ਇਸ ਕਰਕੇ ਮੈਂ ਦੁਕਾਨ 'ਚ ਜਾ ਕੇ ਖੂਬ ਨਜ਼ਾਰੇ ਲਏ। ਅਸੀਂ ਦੋਵਾਂ ਨੇ ਤਾਂ ਦੁਕਾਨ ਵਿੱਚ ਭੜਥੂ ਪਾ ਦਿੱਤਾ। ਮੈਂ ਕਰਨ ਨੂੰ ਕਿਹਾ ਕਿ ਜੇ ਤੂੰ ਨਾ ਹੁੰਦਾ ਮੇਰਾ ਕੀ ਹੁੰਦਾ। ਕਰਨ ਕਹਿਣ ਲੱਗਾ ਹੁਣ ਤਾਂ ਮੈਂ ਹੈਗਾ ਨਾ, ਹੁਣ ਤਾਂ ਚਾਹੇ ਰੋਜ਼ ਮੈਨੂੰ ਘਰ ਬੁਲਾ ਲਿਆ ਕਰ, ਮੈਨੂੰ ਵੀ ਤੇਰਾ ਸਵਾਦ ਜਿਹਾ ਪੈ ਗਿਆ। ਮੇਰੇ ਘਰ ਵਾਲੇ ਨੂੰ ਮੇਰੇ 'ਚ ਕੋਈ ਇੰਟਰਸਟ ਨਹੀਂ ਸੀ, ਉਹਨੇ ਕਦੇ ਵੀ ਮੇਰਾ ਫੋਨ ਚੈੱਕ ਨਹੀਂ ਕੀਤਾ ਸੀ। ਜਦੋਂ ਉਹ ਸੌ ਜਾਂਦਾ ਸੀ, ਮੈਂ ਕਰਨ ਨਾਲ ਵੀਡੀਓ ਕਾਲ 'ਤੇ ਵੀ ਗੱਲਾਂ ਕਰਦੀ ਰਹਿੰਦੀ ਸੀ। ਇੱਕ ਦਿਨ ਮੈਂ ਕਰਨ ਨੂੰ ਕਿਹਾ ਕਿ ਮੇਰਾ ਦਿਲ ਕਰਦਾ ਮੈਂ ਤੇਰੇ ਨਾਲ ਤੇਰੇ ਘਰ ਹੀ ਚਲੀ ਜਾਵਾਂ। ਕਰਨ ਕਹਿਣ ਲੱਗਾ ਤੂੰ ਪਾਗਲ ਹੋ ਗਈ ਆ, ਤੈਨੂੰ ਪਤਾ ਮੈਂ ਕਿੰਨਾ ਗਰੀਬ ਆ, ਮੇਰੇ ਕੋਲ ਇਹ ਚੀਜ਼ ਤਾਂ ਹੈਗੀ ਆ ਜੋ ਤੇਰੀ ਮੈਂ ਕਮੀ ਪੂਰੀ ਕਰ ਦਿੰਨਾ, ਪਰ ਮੇਰੇ ਕੋਲ ਆਪਣਾ ਘਰ ਨਹੀਂ ਆ, ਮੈਂ ਕਿਰਾਏ ਦੇ ਘਰ 'ਚ ਰਹਿਣਾ, ਤੂੰ ਇੱਥੇ ਮਹਿਲਾਂ 'ਚ ਰਹਿੰਦੀ ਆ। ਮੈਂ ਕਰਨ ਨੂੰ ਕਿਹਾ ਕਿ ਮਹਿਲਾਂ ਵਿੱਚ ਵੀ ਜਦ ਕੋਈ ਸੁੱਖ ਨਾ ਦੇ ਸਕੇ ਤਾਂ ਮਹਿਲਾਂ ਦਾ ਵੀ ਕੀ ਫਾਇਦਾ। ਕਰਨ ਕਹਿਣ ਲੱਗਿਆ ਫਿਰ ਵੀ ਚੱਲ ਤੁਹਾਡੇ ਕੋਲ ਸਭ ਕੁਝ ਆ, ਸਾਡੇ ਵਰਗੇ ਤਾਂ ਇਹ ਚੀਜ਼ਾਂ ਨੂੰ ਤਰਸਦੇ ਫਿਰਦੇ ਆ। ਮੈਂ ਕਰਨ ਨੂੰ ਕਿਹਾ ਕਿ ਬੰਦੇ ਨੂੰ ਹਰੇਕ ਚੀਜ਼ ਦੀ ਕਮੀ ਮਾਰ ਜਾਂਦੀ ਆ, ਬੇਸ਼ੱਕ ਬੰਦੇ ਕੋਲੇ ਵੱਡੇ ਵੱਡੇ ਮਹਿਲ ਹੋਣ, ਪਰ ਜੇ ਉਹਦੇ 'ਚ ਸੁੱਖ ਹੀ ਨਾ ਹੋਵੇ ਤਾਂ ਉਹ ਵੀ ਬੇਕਾਰ ਨੇ। ਫਿਰ ਚਾਹੇ ਬੰਦਾ ਕੁੱਲੀ 'ਚ ਰਹਿੰਦਾ ਹੋਵੇ, ਜੇ ਉਹਦੇ 'ਚ ਵੀ ਸਕੂਨ ਹੋਵੇ ਤਾਂ ਬੰਦਾ ਕੱਟ ਲੈਂਦਾ ਆ। ਉਹ ਵੀ ਕਹਿਣ ਲੱਗਾ ਇਹ ਗੱਲ ਤਾਂ ਹੈਗੀ ਆ। ਇੱਕ ਦਿਨ ਮੈਂ ਰਸੋਈ 'ਚ ਰੋਟੀ ਬਣਾ ਰਹੀ ਸੀ। ਰੋਟੀ ਬਣਾਉਂਦੇ ਬਣਾਉਂਦੇ ਮੈਨੂੰ ਯਾਦ ਆਇਆ ਕਿ ਸਾਡੇ ਤਾਂ ਖੰਡ ਨਹੀਂ ਆ। ਪਹਿਲਾਂ ਮੈਂ ਆਪਣੇ ਘਰ ਵਾਲੇ ਨੂੰ ਫੋਨ ਲਾਇਆ ਕਿ ਚੱਲ ਫੋਨ 'ਤੇ ਕਹਿ ਦਿੰਨੀ ਆ ਕਿ ਉੱਪਰ ਖੰਡ ਛੱਡ ਜੋ। ਜਦੋਂ ਮੈਂ ਫੋਨ ਲਾਇਆ ਤਾਂ ਉਹਨੇ ਫੋਨ ਨਾ ਚੁੱਕਿਆ। ਮੈਂ 2-3 ਵਾਰ ਫੋਨ ਲਾਇਆ, ਫਿਰ ਮੈਂ ਆਪ ਗਈ। ਜਦੋਂ ਮੈਂ ਦੁਕਾਨ 'ਚ ਜਾਣ ਲੱਗੀ ਤਾਂ ਦੁਕਾਨ ਦਾ ਦਰਵਾਜ਼ਾ ਹਲਕਾ ਜਿਹਾ ਬੰਦ ਸੀ। ਮੈਂ ਸੋਚਦੀ ਸੀ ਕਿ ਇਹ ਕਿੱਧਰ ਚਲੇ ਗਏ। ਬਾਹਰੋਂ ਦੁਕਾਨ ਦਾ ਸ਼ਟਰ ਅੱਧਾ ਸੁੱਟਿਆ ਹੋਇਆ ਸੀ ਤੇ ਅੰਦਰਲਾ ਦਰਵਾਜ਼ਾ ਹਲਕਾ ਜਿਹਾ ਬੰਦ ਕੀਤਾ ਹੋਇਆ ਸੀ। ਜਦੋਂ ਮੈਂ ਹੌਲੀ-ਹੌਲੀ ਦਰਵਾਜ਼ਾ ਖੋਲ੍ਹਿਆ ਤਾਂ ਜੋ ਅੰਦਰ ਮੈਂ ਵੇਖਿਆ, ਉਹ ਵੇਖ ਕੇ ਤਾਂ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ।
ਅੰਦਰ ਮੇਰਾ ਘਰ ਵਾਲਾ ਤੇ ਇੱਕ ਹੋਰ ਮੁੰਡਾ ਦੋਵੇਂ ਜਾਣੇ ਰੋਮਾਂਸ ਕਰ ਰਹੇ ਸੀ। ਮੈਂ ਤਾਂ ਵੇਖ ਕੇ ਹੈਰਾਨ ਰਹਿ ਗਈ। ਫਿਰ ਮੈਨੂੰ ਸਮਝ ਆਇਆ ਕਿ ਮੇਰੇ ਘਰ ਵਾਲੇ ਨੂੰ ਮੇਰੇ ਨਾਲ ਫੀਲਿੰਗ ਕਿਉਂ ਨਹੀਂ ਆਉਂਦੀ, ਕਿਉਂਕਿ ਉਹ ਤਾਂ ਗੇ ਨਿਕਲਿਆ, ਉਹਨੂੰ ਮੇਰੇ ਨਾਲ ਕੀ ਸਵਾਹ ਫੀਲਿੰਗ ਆਉਣੀ ਆ। ਹੁਣ ਮੈਨੂੰ ਸਮਝ ਲੱਗਿਆ ਕਿ ਮੇਰੇ ਘਰ ਵਾਲੇ ਨੂੰ ਮੁੰਡਿਆਂ 'ਚ ਇੰਟਰਸਟ ਆ, ਤਾਂ ਹੀ ਉਹ ਮੇਰੇ ਲਾਗੇ ਨਹੀਂ ਲੱਗਦਾ। ਮੈਂ ਤਾਂ ਭੱਜੀ ਭੱਜੀ ਵਾਪਸ ਉੱਪਰ ਆ ਗਈ ਤੇ ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਮੇਰਾ ਘਰ ਵਾਲਾ ਇੱਦਾਂ ਦਾ ਆ। ਮੈਂ ਸੋਚ ਰਹੀ ਸੀ ਕਿ ਮੇਰੇ ਨਾਲ ਤਾਂ ਧੋਖਾ ਹੋ ਗਿਆ। ਹੁਣ ਮੇਰਾ ਵੀ ਕਰਨ ਨਾਲ ਬੜਾ ਪਿਆਰ ਪੈ ਗਿਆ ਸੀ। ਮੈਨੂੰ ਸਭ ਕੁਝ ਕਰਨ ਹੀ ਲੱਗਦਾ ਸੀ। ਕਦੇ-ਕਦੇ ਮੈਨੂੰ ਕਰਨ 'ਤੇ ਬੜਾ ਤਰਸ ਆਉਂਦਾ ਸੀ ਕਿ ਉਹ ਜੱਟਾਂ ਦਾ ਮੁੰਡਾ ਹੋ ਕੇ ਛੋਟੀ ਜਿਹੀ ਨੌਕਰੀ 'ਤੇ ਲੱਗਾ ਆ। ਪਤਾ ਨਹੀਂ ਕਦੋਂ ਮੈਨੂੰ ਉਹਦੇ ਨਾਲ ਸੱਚਾ ਪਿਆਰ ਹੋ ਗਿਆ। ਮੈਂ ਉਹਦੇ ਨਾਲ ਆਪਣੀ ਨਿੱਕੀ ਤੋਂ ਨਿੱਕੀ ਗੱਲ ਸ਼ੇਅਰ ਕਰਨ ਲੱਗ ਪਈ। ਕਰਨ ਵੀ ਮੈਨੂੰ ਬੜਾ ਪਿਆਰ ਜਿਹਾ ਜਤਾਉਣ ਲੱਗਾ, ਜਿਵੇਂ ਉਹ ਵੀ ਮੈਨੂੰ ਸੱਚਾ ਪਿਆਰ ਕਰਨ ਲੱਗ ਗਿਆ ਸੀ। ਮੈਂ ਕਰਨ ਨੂੰ ਇਹ ਗੱਲ ਵੀ ਦੱਸੀ ਕਿ ਮੇਰਾ ਘਰ ਵਾਲਾ ਕਿਸੇ ਮੁੰਡੇ ਨਾਲ ਹੀ ਪਿਆਰ ਕਰਦਾ, ਤਾਂ ਹੀ ਉਹ ਮੈਨੂੰ ਇਗਨੋਰ ਕਰਦਾ। ਮੇਰੀ ਗੱਲ ਸੁਣ ਕੇ ਕਰਨ ਵੀ ਹੈਰਾਨ ਰਹਿ ਗਿਆ। ਉਹ ਕਹਿੰਦਾ, ਦੇਖਣ 'ਚ ਤਾਂ ਬਿਲਕੁਲ ਇੱਦਾਂ ਦਾ ਨਹੀਂ ਲੱਗਦਾ। ਮੈਂ ਕਰਨ ਨੂੰ ਕਿਹਾ ਕਿ ਵੇਖਣ 'ਚ ਕੀ ਲੱਗਣਾ ਏ, ਇਹ ਤਾਂ ਮੈਨੂੰ ਨਾਲ ਰਹਿੰਦੀ ਨੂੰ ਨਹੀਂ ਪਤਾ ਲੱਗਿਆ ਕਿ ਇੱਦਾਂ ਹੋ ਸਕਦਾ ਆ। ਮੈਂ ਸੋਚਦੀ ਰਹੀ ਕਿ ਮੁੰਡਾ ਸ਼ਰਮੀਲਾ ਜ਼ਿਆਦਾ ਜਾਂ ਕੋਈ ਹੋਰ ਪ੍ਰੋਬਲਮ ਹੋਣੀ ਆ, ਪਰ ਮੈਨੂੰ ਨਹੀਂ ਪਤਾ ਸੀ ਕਿ ਇਹ ਕਿਸੇ ਮੁੰਡੇ ਨਾਲ ਹੀ ਗਾਟੀ ਪਾਈ ਬੈਠਾ, ਇਹ ਗੇ ਆ। ਕਰਨ ਮੈਨੂੰ ਕਹਿਣ ਲੱਗਾ ਕਿ ਹੁਣ ਫਿਰ ਤੂੰ ਕੀ ਕਰੇਂਗੀ? ਮੈਂ ਕਰਨ ਨੂੰ ਕਿਹਾ ਕਿ ਮੈਂ ਤਾਂ ਤੈਨੂੰ ਪਿਆਰ ਕਰਨ ਲੱਗ ਪਈ ਆਂ, ਮੈਂ ਤੇਰੇ ਨਾਲ ਰਹਿਣਾ ਚਾਹੁੰਦੀ ਆਂ। ਕਰਨ ਮੈਨੂੰ ਕਹਿਣ ਲੱਗਿਆ, ਇਹ ਨਹੀਂ ਹੋ ਸਕਦਾ, ਤੇਰੇ ਤਾਂ ਮੇਰੇ ਹਾਲਾਤਾਂ 'ਚ ਬੜਾ ਫਰਕ ਆ। ਬੇਸ਼ੱਕ ਮੈਂ ਤੈਨੂੰ ਪਿਆਰ ਕਰਦਾ, ਪਰ ਮੈਂ ਤੈਨੂੰ ਵਧੀਆ ਜ਼ਿੰਦਗੀ ਨਹੀਂ ਦੇ ਸਕਦਾ। ਜੋ ਜ਼ਿੰਦਗੀ ਤੂੰ ਜੀ ਰਹੀ ਆ, ਮੈਨੂੰ ਪਤਾ ਆ ਕਿ ਤੂੰ ਮੇਰੇ ਨਾਲ ਜ਼ਿੰਦਗੀ ਨਹੀਂ ਕੱਟ ਸਕਦੀ। ਮੈਂ ਕਰਨ ਨੂੰ ਕਿਹਾ ਕਿ ਤੂੰ ਇੱਕ ਵਾਰ ਮੈਨੂੰ ਆਪਣੀ ਬਣਾ ਕੇ ਤਾਂ ਵੇਖ, ਵੇਖੀਂ ਮੈਂ ਕਿੰਨੀ ਵਫਾਦਾਰ ਬਣ ਕੇ ਰਹੂੰਗੀ, ਕਿਉਂਕਿ ਇੱਕ ਤੂੰ ਹੀ ਸੀ ਜਿਹਨੇ ਮੇਰੀ ਹਰ ਇੱਕ ਰੀਝ ਪੂਰੀ ਕੀਤੀ ਆ। ਮੈਂ ਤੈਨੂੰ ਕਦੇ ਵੀ ਗਰੀਬੀ ਦਾ ਅਹਿਸਾਸ ਨਹੀਂ ਹੋਣ ਦਊਂਗੀ, ਕਿਉਂਕਿ ਮੈਂ ਤੇਰੇ ਨਾਲ ਖੁਸ਼ ਹਾਂ। ਪਰ ਕਰਨ ਇਹ ਗੱਲ ਨਹੀਂ ਮੰਨਦਾ ਸੀ। ਮੈਂ ਇਸ ਗੱਲ ਤੋਂ ਬੜਾ ਪਰੇਸ਼ਾਨ ਰਹਿੰਦੀ ਸੀ ਕਿ ਮੇਰੇ ਘਰ ਵਾਲੇ ਦੀ ਸੱਚਾਈ ਮੈਂ ਕਿਹਨੂੰ ਦੱਸਾਂ। ਹੁਣ ਮੈਂ ਇੱਕ ਦਿਨ ਉਹਦਾ ਫੋਨ ਚੈੱਕ ਕੀਤਾ ਤਾਂ ਉਹਦੀਆਂ ਕਿਸੇ ਮੁੰਡੇ ਨਾਲ ਪਿਆਰ ਭਰੀਆਂ ਗੱਲਾਂ ਕਰੀਆਂ ਹੋਈਆਂ ਸੀ। ਸ਼ਾਇਦ ਇਹ ਉਹੀ ਮੁੰਡਾ ਹੋਣਾ ਜਿਸ ਨਾਲ ਉਹ ਉਸ ਦਿਨ ਰੋਮਾਂਸ ਕਰ ਰਿਹਾ ਸੀ। ਪਹਿਲਾਂ ਤਾਂ ਮੈਂ ਆਪਣੇ ਘਰ ਵਾਲੇ ਨੂੰ ਪੁੱਛਣ ਲੱਗੀ, ਫਿਰ ਮੈਂ ਕਿਹਾ ਚੱਲ ਛੱਡ, ਮੇਰਾ ਉੱਥੇ ਰਹਿਣ ਨੂੰ ਤਾਂ ਬਿਲਕੁਲ ਵੀ ਮਨ ਨਹੀਂ ਕਰਦਾ ਸੀ, ਪਰ ਮੈਨੂੰ ਆਪਣੇ ਸੱਸ ਤੇ ਸਹੁਰੇ ਦਾ ਮੋਹ ਮਾਰ ਜਾਂਦਾ ਸੀ। ਉਹਨਾਂ ਕਰਕੇ ਮੈਂ ਉੱਥੇ ਰਹੀ ਜਾਂਦੀ ਸੀ, ਕਿਉਂਕਿ ਉਹ ਮੈਨੂੰ ਆਪਣੀਆਂ ਧੀਆਂ ਵਾਂਗ ਰੱਖਦੇ ਸੀ। ਕਦੇ-ਕਦੇ ਲੱਗਦਾ ਸੀ ਕਿਤੇ ਉਹਨਾਂ ਨੂੰ ਸੱਚਾਈ ਦਾ ਪਤਾ ਤਾਂ ਨਹੀਂ ਜੋ ਉਹ ਮੈਨੂੰ ਇੰਨਾ ਪਿਆਰ ਨਾਲ ਰੱਖਦੇ ਆ। ਕਦੇ ਵੀ ਉਹਨਾਂ ਨੇ ਮੈਨੂੰ ਕੋਈ ਰੋਕ ਟੋਕ ਨਹੀਂ ਕੀਤੀ ਸੀ, ਪਰ ਜੋ ਵੀ ਸੀ ਉਹ ਮੈਨੂੰ ਪਿਆਰ ਤਾਂ ਕਰਦੇ ਸੀ। ਇੱਕ ਦਿਨ ਮੈਂ ਆਪਣੇ ਪੇਕੇ ਗਈ ਤੇ ਮੈਂ ਆਪਣੀ ਭੈਣ ਕੋਲ ਇਹ ਗੱਲ ਕਰ ਦਿੱਤੀ ਕਿ ਮੇਰਾ ਘਰ ਵਾਲਾ ਗੇ ਆ। ਹੌਲੀ-ਹੌਲੀ ਮੇਰੀ ਭੈਣ ਕੋਲੋਂ ਇਹ ਗੱਲ ਮੰਮੀ ਡੈਡੀ ਕੋਲ ਪਹੁੰਚ ਗਈ, ਜਿਸ ਕਰਕੇ ਘਰ 'ਚ ਰੌਲਾ ਪੈ ਗਿਆ ਤੇ ਮੇਰੇ ਘਰਦਿਆਂ ਨੇ ਰੌਲਾ ਪਾ ਲਿਆ।
ਕਿ ਅਸੀਂ ਆਪਣੀ ਕੁੜੀ ਉੱਥੇ ਨਹੀਂ ਰਹਿਣ ਦੇਣੀ। ਮੇਰੇ ਸਹੁਰੇ ਬੜੀਆਂ ਮਿੰਨਤਾਂ ਕਰ ਰਹੇ ਸੀ, ਪਰ ਮੇਰਾ ਵੀ ਇਰਾਦਾ ਉੱਥੇ ਰਹਿਣ ਦਾ ਨਹੀਂ ਸੀ। ਜਦੋਂ ਮੈਂ ਆਪਣੇ ਘਰਦਿਆਂ ਨੂੰ ਕਿਹਾ ਕਿ ਮੇਰੇ ਸੱਸ ਸਹੁਰਾ ਚੰਗੇ ਨੇ, ਤਾਂ ਮੰਮੀ ਹੁਣੀ ਕਹਿਣ ਲੱਗੇ ਕਿ ਜਿਹਦੇ ਨਾਲ ਤੂੰ ਜ਼ਿੰਦਗੀ ਕੱਟਣੀ ਉਹੀ ਚੰਗਾ ਨਹੀਂ ਆ, ਫਿਰ ਤੂੰ ਕੀ ਕਰੇਂਗੀ, ਕੱਲ੍ਹ ਨੂੰ ਬੱਚੇ ਕਿੱਥੋਂ ਜੰਮੇਂਗੀ? ਹੁਣ ਮੈਂ ਵੀ ਇਰਾਦਾ ਬਣਾ ਲਿਆ ਸੀ ਤੇ ਹੁਣ ਰੁੱਸ ਕੇ ਮੈਂ ਆਪਣੇ ਪੇਕੇ ਘਰ ਬੈਠ ਗਈ ਸੀ ਤੇ ਹੌਲੀ-ਹੌਲੀ ਸਾਡਾ ਨਿਬੇੜਾ ਹੋ ਗਿਆ। ਮੇਰੇ ਘਰ ਵਾਲੇ ਨੇ ਇੱਕ ਵਾਰ ਵੀ ਮੈਨੂੰ ਨਹੀਂ ਕਿਹਾ ਸੀ ਕਿ ਤੂੰ ਵਾਪਸ ਆ ਜਾ, ਕਿਉਂਕਿ ਉਹ ਵੀ ਮੇਰੇ ਕੋਲੋਂ ਖਹਿੜਾ ਛਡਾਉਣਾ ਚਾਹੁੰਦਾ ਸੀ। ਹੁਣ ਸਾਡਾ ਦੋਵਾਂ ਦਾ ਤਲਾਕ ਹੋ ਚੁੱਕਿਆ ਸੀ। ਹੁਣ ਘਰ ਦੇ ਮੇਰੇ ਲਈ ਹੋਰ ਮੁੰਡਾ ਵੇਖਣ ਦੀ ਸਲਾਹ ਕਰਦੇ ਸੀ, ਪਰ ਮੈਂ ਉਹਨਾਂ ਨੂੰ ਕਰਨ ਬਾਰੇ ਦੱਸ ਦਿੱਤਾ, ਕਿਉਂਕਿ ਹੁਣ ਕਰਨ ਨੇ ਉਹ ਕੰਮ ਛੱਡ ਦਿੱਤਾ ਸੀ, ਉਹ ਫੈਕਟਰੀ 'ਚ ਕੰਮ ਤੇ ਲੱਗ ਗਿਆ ਸੀ। ਹੁਣ ਉਹ ਵੀ ਮੇਰੇ ਨਾਲ ਵਿਆਹ ਕਰਵਾਉਣ ਲਈ ਤਿਆਰ ਸੀ। ਉਹ ਕਹਿੰਦਾ ਸੀ ਕਿ ਜੇ ਤੇਰੇ ਘਰ ਦੇ ਮੰਨਦੇ ਆ ਤਾਂ ਮੈਂ ਤੇਰੇ ਨਾਲ ਵਿਆਹ ਕਰਾਉਣ ਲਈ ਤਿਆਰ ਆ, ਮੈਂ ਤੈਨੂੰ ਬੜਾ ਖੁਸ਼ ਰੱਖਾਂਗਾ। ਮੈਨੂੰ ਪਤਾ ਸੀ ਕਰਨ ਮੈਨੂੰ ਬੜਾ ਪਿਆਰ ਕਰਦਾ ਆ। ਪਹਿਲਾਂ ਤਾਂ ਘਰ ਦੇ ਮੰਨ ਨਹੀਂ ਰਹੇ ਸੀ, ਕਿਉਂਕਿ ਕਰਨ ਗਰੀਬ ਸੀ ਤੇ ਉਹਦੇ ਕੋਲ ਆਪਣਾ ਘਰ ਨਹੀਂ ਸੀ, ਪਰ ਮੇਰੇ ਜ਼ਿਆਦਾ ਜਿੱਦ ਕਰਨ ਤੇ ਮੇਰੇ ਘਰਦਿਆਂ ਨੇ ਮੇਰਾ ਰਿਸ਼ਤਾ ਕਰਨ ਨਾਲ ਕਰ ਦਿੱਤਾ। ਸਾਡਾ ਵਿਆਹ ਹੋ ਚੁੱਕਿਆ ਸੀ। ਕਰਨ ਨੇ ਇੰਨੀ ਮਿਹਨਤ ਕੀਤੀ ਕਿ ਹੌਲੀ-ਹੌਲੀ ਫੈਕਟਰੀ ਵਿੱਚ ਤਨਖਾਹ ਵੱਧ ਗਈ ਤੇ ਮੈਂ ਵੀ ਸਕੂਲ 'ਚ ਪੜ੍ਹਾਉਣ ਲੱਗ ਪਈ ਸੀ। ਅਸੀਂ ਦੋਵਾਂ ਨੇ ਪੈਸੇ ਜੋੜੇ ਤੇ ਕੁਝ ਮੇਰੇ ਘਰਦਿਆਂ ਨੇ ਮਦਦ ਕੀਤੀ ਤੇ ਅਸੀਂ ਆਪਣਾ ਛੋਟਾ ਜਿਹਾ ਘਰ ਵੀ ਲੈ ਲਿਆ ਤੇ ਅਸੀਂ ਹੁਣ ਇੱਕ ਦੂਜੇ ਨਾਲ ਬੜੀ ਖੁਸ਼ੀ-ਖੁਸ਼ੀ ਜ਼ਿੰਦਗੀ ਬਤੀਤ ਕਰ ਰਹੇ ਹਾਂ। ਕਰਨ ਨੇ ਮੈਨੂੰ ਬੜਾ ਪਿਆਰ ਦਿੱਤਾ ਤੇ ਹਰ ਕਦਮ ਤੇ ਮੇਰਾ ਸਾਥ ਦਿੱਤਾ। ਕਰਨ ਮੈਨੂੰ ਹਮੇਸ਼ਾ ਕਹਿੰਦਾ ਸੀ ਕਿ ਮੈਨੂੰ ਤਾਂ ਉਮੀਦ ਹੀ ਨਹੀਂ ਸੀ ਕਿ ਮੇਰਾ ਵਿਆਹ ਹੋ ਜਾਊਗਾ ਤੇ ਇੰਨੀ ਉਮੀਦ ਕਿੱਥੇ ਸੀ ਕਿ ਇੰਨਾ ਚੰਗਾ ਹਮਸਫਰ ਮਿਲ ਜਾਊਗਾ। ਅਸੀਂ ਇੱਕ ਦੂਜੇ ਨੂੰ ਪਾ ਕੇ ਬੜੇ ਖੁਸ਼ ਸੀ, ਕਿਉਂਕਿ ਜ਼ਿੰਦਗੀ 'ਚ ਗਰੀਬੀ ਦੂਰ ਕਰੀ ਜਾ ਸਕਦੀ ਆ, ਪਰ ਚੰਗਾ ਹਮਸਫਰ ਮਿਲਣਾ ਬੜੀ ਵੱਡੀ ਗੱਲ ਆ, ਜੋ ਹਰ ਇੱਕ ਦੀ ਕਿਸਮਤ 'ਚ ਨਹੀਂ ਹੁੰਦਾ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।